ਗੱਲ ਕਰਾਂਗੇ ਆਧਾਰ ਕਾਰਡ ਦੇ ਬਾਰੇ। ਜੇਕਰ ਤੁਹਾਡਾ ਆਧਾਰ ਕਾਰਡ ਗਵਾਚ ਚੁੱਕਿਆ ਹੈ, ਉਸ ਦਾ ਨੰਬਰ ਵੀ ਨਹੀਂ ਹੈ ਤੁਹਾਡੇ ਕੋਲ, ਤਾਂ ਤੁਸੀਂ ਆਧਾਰ ਕਾਰਡ ਕਿਵੇਂ ਕਢਵਾ ਸਕਦੇ ਹੋ? ਇਸ ਤੋਂ ਇਲਾਵਾ ਗੱਲ ਕਰਾਂਗੇ ਆਧਾਰ ਕਾਰਡ ਦਾ ਸਟੇਟਸ ਕਿਵੇਂ ਚੈੱਕ ਕਰ ਸਕਦੇ ਆ ਜਾਂ ਨਵਾਂ ਬਣਿਆ ਆਧਾਰ ਕਾਰਡ ਤੁਸੀਂ ਡਾਊਨਲੋਡ ਕਿਵੇਂ ਕਰ ਸਕਦੇ ਆ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਆ, ਆਧਾਰ ਕਾਰਡ ਦਾ ਜੇਕਰ ਨੰਬਰ ਗਵਾਚ ਚੁੱਕਿਆ ਹੈ ਤਾਂ ਆਧਾਰ ਕਾਰਡ ਕਿਵੇਂ ਕਢਵਾ ਸਕਦੇ ਹੋ। ਸਰਕਾਰ ਦੁਆਰਾ ਉੱਨੀ ਸੌ ਸੰਤਾਲੀ ਇੱਕ ਨੌਂ ਚਾਰ ਸੱਤ, ਜੋ ਕਿ ਹੈਲਪਲਾਈਨ ਨੰਬਰ ਚਲਾਇਆ ਗਿਆ ਆ, ਉਸ ਨੰਬਰ ਤੇ ਤੁਸੀਂ ਕਾਲ ਕਰੋਗੇ। ਕਾਲ ਕਰਕੇ ਉਹਨਾਂ ਨੂੰ ਆਪਣਾ ਨਾਮ, ਜਨਮ ਤਰੀਕ, ਜੋ ਉਹ ਰਿਕੁਆਇਰ ਇਨਫੋਰਮੇਸ਼ਨ ਤੁਹਾਡੇ ਕੋਲ ਪੁੱਛਣਗੇ, ਉਹ ਤੁਸੀਂ ਉਹਨਾਂ ਨੂੰ ਦੱਸੋਗੇ, ਜਿਸ ਦੇ ਵਿੱਚ ਹੁੰਦਾ ਹੈ ਨਾਮ, ਜਨਮ ਤਰੀਕ, ਡੇਟ ਆਫ ਬਰਥ ਤੇ ਤੁਹਾਡਾ ਐਡਰੈਸ। ਐਡਰੈਸ ਦਾ ਉਹਨਾਂ ਵੱਲੋਂ ਤੁਹਾਡੇ ਕੋਲ ਪਿੰਨ ਕੋਡ ਪੁੱਛਿਆ ਜਾਂਦਾ ਹੈ। ਇਹ ਸਾਰੀ ਇਨਫੋਰਮੇਸ਼ਨ ਦੱਸਣ ਦੇ ਬਾਅਦ ਉੱਨੀ ਸੌ ਸੰਤਾਲੀ ਤੇ ਬੈਠਾ ਆਫੀਸਰ ਤੁਹਾਨੂੰ ਦੱਸੇਗਾ ਐਨਰੋਲਮੈਂਟ ਨੰਬਰ। ਜਦੋਂ ਐਨਰੋਲਮੈਂਟ ਨੰਬਰ ਦੱਸੇਗਾ, ਤੁਸੀਂ ਐਨਰੋਲਮੈਂਟ ਨੰਬਰ ਨੋਟ ਕਰੋਗੇ। ਐਨਰੋਲਮੈਂਟ ਨੰਬਰ ਦੇ ਵਿੱਚ ਡੇਟ ਔਰ ਟਾਈਮ। ਐਨਰੋਲਮੈਂਟ ਨੰਬਰ ਹੁੰਦਾ ਆ ਐਪਲੀਕੇਸ਼ਨ ਨੰਬਰ, ਜਦੋਂ ਤੁਸੀਂ ਆਧਾਰ ਕਾਰਡ ਅਪਲਾਈ ਕਰਦੇ ਹੋ, ਤੇ ਡੇਟ ਔਰ ਟਾਈਮ ਦਾ ਮਤਲਬ ਇਹ ਹੈ ਕਿ ਜਿਸ ਤਰੀਕ ਨੂੰ ਤੁਸੀਂ ਆਧਾਰ ਕਾਰਡ ਅਪਲਾਈ ਕੀਤਾ ਆ ਤੇ ਜਿੰਨੇ ਟਾਈਮ ਤੇ ਕੀਤਾ ਆ, ਉਹ ਸਾਰਾ ਆਫੀਸਰ ਵੱਲੋਂ ਲਿਖਾਇਆ ਜਾਵੇਗਾ। ਸੋ ਇਹ ਸਾਰੀ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਦੁਬਾਰਾ ਫਿਰ ਇੱਕ ਨੌਂ ਚਾਰ ਸੱਤ ਤੇ ਕਾਲ ਕਰੋਗੇ। ਕਾਲ ਕਰਨ ਦੇ ਬਾਅਦ ਉਹਨਾਂ ਵੱਲੋਂ ਪੁੱਛਿਆ ਜਾਏਗਾ ਕਿ ਤੁਹਾਡੇ ਕੋਲ ਆਧਾਰ ਕਾਰਡ ਦਾ ਐਨਰੋਲਮੈਂਟ ਨੰਬਰ ਹੈ? ਜੇਕਰ ਤੁਹਾਡੇ ਕੋਲ ਆਧਾਰ ਕਾਰਡ ਦਾ ਐਨਰੋਲਮੈਂਟ ਨੰਬਰ ਜਿਹੜਾ ਉੱਨੀ ਸੌ ਸੰਤਾਲੀ ਵੱਲੋਂ ਤੁਹਾਨੂੰ ਦਿੱਤਾ ਗਿਆ ਹੋਵੇਗਾ, ਉਹ ਤੁਸੀਂ ਉਹਦੇ ਵਿੱਚ ਫਿਲ ਕਰੋਗੇ। ਫਿਲ ਕਰਨ ਦੇ ਬਾਅਦ ਉਹਨਾਂ ਵੱਲੋਂ ਤੁਹਾਡੇ ਕੋਲੋਂ ਏਰੀਏ ਦਾ ਪਿੰਨ ਕੋਡ ਪੁੱਛਿਆ ਜਾਵੇਗਾ। ਏਰੀਏ ਦਾ ਪਿੰਨ ਕੋਡ ਪੁੱਛਣ ਤੇ ਤੁਸੀਂ ਜਿਹੜਾ ਤੁਹਾਡਾ ਏਰੀਏ ਦਾ ਪਿੰਨ ਕੋਡ ਹੋਵੇਗਾ, ਉਹ ਤੁਸੀਂ ਭਰੋਗੇ। ਉਹ ਫਿਲ ਕਰਨ ਤੋਂ ਬਾਅਦ ਹੈਲਪਲਾਈਨ ਨੰਬਰ ਵੱਲੋਂ ਤੁਹਾਨੂੰ ਆਧਾਰ ਕਾਰਡ ਨੰਬਰ ਲਿਖਾ ਦਿੱਤਾ ਜਾਵੇਗਾ। ਸੋ ਇਸ ਤਰੀਕੇ ਨਾਲ ਤੁਸੀਂ ਘਰ ਬੈਠੇ ਆਪਣਾ ਆਧਾਰ ਕਾਰਡ ਦਾ ਨੰਬਰ ਪ੍ਰਾਪਤ ਕਰ ਸਕਦੇ ਹੋ। ਹੁਣ ਆਪਾਂ ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ ਕੰਪਿਊਟਰ ਤੇ, ਦੇਖਦੇ ਹਾਂ ਕਿਵੇਂ ਆਧਾਰ ਕਾਰਡ ਦਾ ਸਟੇਟਸ ਚੈੱਕ ਕਰਦੇ ਹਾਂ ਜਾਂ ਡਾਊਨਲੋਡ ਕਰ ਸਕਦੇ ਹਾਂ। ਗੂਗਲ ਕ੍ਰੋਮ ਓਪਨ ਕਰਕੇ ਆਧਾਰ ਕਾਰਡ ਦੀ ਵੈਬਸਾਈਟ ਖੋਲਾਂਗੇ। U I D A I, ਇਹ ਆਧਾਰ ਕਾਰਡ ਦੀ ਵੈਬਸਾਈਟ ਹੈ ਜਿਹੜੀ ਗਵਰਨਮੈਂਟ ਵੱਲੋਂ ਚਲਾਈ ਗਈ ਆ। ਇਸ ਵੈਬਸਾਈਟ ਦੇ ਉੱਤੇ ਹੀ ਸਾਰੇ ਕੰਮ ਹੁੰਦੇ ਆ। ਸੋ ਇਹਨੂੰ ਆਪਾਂ ਸਭ ਤੋਂ ਪਹਿਲਾਂ ਓਪਨ ਕਰਾਂਗੇ। ਇਸ ਤਰ੍ਹਾਂ ਦੇ ਲਿੰਕ ਆ ਜਾਣਗੇ ਸਾਰੇ। ਪਹਿਲੇ ਨੰਬਰ ਤੇ ਵੈਬਸਾਈਟ ਆ, ਦੂਜੇ ਨੰਬਰ ਤੇ ਡਾਊਨਲੋਡ ਆਧਾਰ ਕਾਰਡ, ਤੀਜੇ ਨੰਬਰ ਤੇ ਚੈੱਕ ਆਧਾਰ ਅਪਡੇਟ ਸਟੇਟਸ। ਸੋ ਆਪਾਂ ਚੈੱਕ ਆਧਾਰ ਅਪਡੇਟ ਸਟੇਟਸ ਨੂੰ ਓਕੇ ਕਰਦੇ ਆ। ਇਹਦੇ ਵਿੱਚ ਸਾਰੀਆਂ ਆਪਸ਼ਨ ਆ ਜਾਣਗੀਆਂ, check Aadhaar update status, update address in your Aadhaar card। ਸੋ ਜਿਹੜਾ ਵੀ ਆਪਾਂ ਚੈੱਕ ਕਰਨਾ ਹੈ ਸਟੇਟਸ, ਉਹਦੇ ਅਕੋਰਡਿੰਗ ਆਪਾਂ ਕਿਸੇ ਵੀ ਕਾਲਮ ਨੂੰ ਸਿਲੈਕਟ ਕਰ ਸਕਦੇ ਹਾਂ। ਸੋ ਚੈੱਕ ਆਧਾਰ ਅਪਡੇਟ ਸਟੇਟਸ ਤੇ ਓਕੇ ਕਰਾਂਗੇ। ਸੋ ਜਿਨ੍ਹਾਂ ਨੇ ਸਟੇਟਸ ਚੈੱਕ ਕਰਨਾ, ਐਨਰੋਲਮੈਂਟ ਨੰਬਰ ਆ ਜਿਹੜਾ ਰਸੀਦ ਤੇ ਦਿੱਤਾ ਗਿਆ ਹੁੰਦਾ, ਉਹ ਇੱਥੇ ਆਪਾਂ ਫਿਲ ਕਰਾਂਗੇ। ਐਨਰੋਲਮੈਂਟ ਨੰਬਰ ਫਿਲ ਕਰਕੇ ਨੀਚੇ ਡੇਟ ਐਂਡ ਟਾਈਮ ਭਰਾਂਗੇ। ਐਨਰੋਲਮੈਂਟ ਨੰਬਰ ਜਿਹੜੀ ਆਪਾਂ ਆਧਾਰ ਕਾਰਡ ਦੀ ਰਸੀਦ ਹੁੰਦੀ ਆ, ਆਪਾਂ ਨੂੰ ਜਿਹੜੇ ਦਫ਼ਤਰ ਚੋਂ ਮਿਲੀ ਹੁੰਦੀ ਆ, ਉਹਦੇ ਉੱਤੇ ਲਿਖਿਆ ਹੁੰਦਾ।
ਸੋ ਇੱਥੇ ਆਪਾਂ ਡੇਟ ਸਿਲੈਕਟ ਕਰਾਂਗੇ। ਡੇਟ ਐਂਡ ਟਾਈਮ ਬਿਲਕੁਲ ਦੇਖ ਕੇ ਫਿਲ ਕਰਨਾ ਆ। ਕੋਈ ਵੀ ਅੱਖਰ ਜੇਕਰ ਮਿਸਿੰਗ ਹੁੰਦਾ ਹੈ ਤਾਂ ਉਹਦੀ ਜਿਹੜੀ ਸਟੇਟਸ ਟਰੈਕਿੰਗ ਆ, ਉਹ ਹੁੰਦੀ ਨਹੀਂ। ਸੋ ਉੱਪਰ ਡੇਟ ਸਿਲੈਕਟ ਕਰਨ ਤੋਂ ਬਾਅਦ ਨੀਚੇ ਆਪਾਂ ਟਾਈਮ ਸਿਲੈਕਟ ਕਰਾਂਗੇ। ਇਹ ਸਾਰੀਆਂ ਚੀਜ਼ਾਂ ਆਧਾਰ ਕਾਰਡ ਦੀ ਸਲਿੱਪ ਦੇ ਉੱਪਰ ਲਿਖੀਆਂ ਹੁੰਦੀਆਂ। ਸੋ ਇੱਥੇ ਆਪਾਂ ਟਾਈਮ ਸਿਲੈਕਟ ਕਰਾਂਗੇ। ਟਾਈਮ ਸਿਲੈਕਟ ਕਰਕੇ ਨੀਚੇ ਆਪਾਂ ਕੈਪਚਾ ਭਰਾਂਗੇ। ਸਬਮਿਟ ਤੇ ਓਕੇ ਕਰਾਂਗੇ। ਸੋ ਨੀਚੇ ਆਧਾਰ ਕਾਰਡ ਦਾ ਸਟੇਟਸ ਆ ਜਾਏਗਾ, ਜਿਵੇਂ ਕਿ ਇਹ ਆਧਾਰ ਕਾਰਡ ਰਿਜੈਕਟ ਹੋਇਆ ਆ। ਆਧਾਰ ਕਾਰਡ ਡਾਊਨਲੋਡ ਕਰਨ ਦੇ ਲਈ U I D A I the website ਖੋਲਾਂਗੇ। ਸੋ ਵੱਖ-ਵੱਖ ਟੈਬ ਓਪਨ ਹੋ ਜਾਣਗੀਆਂ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਡਾਊਨਲੋਡ ਆਧਾਰ ਜਿੱਥੇ ਲਿਖਿਆ, ਉਸ ਨੂੰ ਆਪਾਂ ਓਪਨ ਕਰਾਂਗੇ। ਓਪਨ ਕਰਨ ਦੇ ਬਾਅਦ ਜਿਹੜੀ ਆਧਾਰ ਕਾਰਡ ਦੀ ਵੈਬਸਾਈਟ ਆ, ਉਹ ਓਪਨ ਹੋ ਜਾਏਗੀ। ਸੋ ਆਪਾਂ ਡਾਊਨਲੋਡ ਆਧਾਰ ਕਾਰਡ ਤੇ ਓਕੇ ਕਰਦੇ ਹਾਂ। ਸੋ ਆਧਾਰ ਕਾਰਡ ਦੀ ਵੈਬਸਾਈਟ ਜਿਹੜੀ ਮੇਨ ਜਿਹੜਾ ਡੈਸ਼ਬੋਰਡ ਆ, ਇਹ ਓਪਨ ਹੋ ਜਾਣਾ। ਸੋ ਇਸ ਦੇ ਵਿੱਚ ਆਪਾਂ ਜਿੱਥੇ ਮਾਈ ਆਧਾਰ ਲਿਖਿਆ ਹੋਇਆ, ਇਹਦੇ ਤੇ ਕਲਿੱਕ ਕਰਾਂਗੇ। ਸੈਕਿੰਡ ਲਾਈਨ ਦੇ ਵਿੱਚ ਡਾਊਨਲੋਡ ਆਧਾਰ ਕਾਰਡ ਲਿਖਿਆ ਹੋਇਆ, ਇਹਨੂੰ ਆਪਾਂ ਓਪਨ ਕਰਾਂਗੇ। ਸੋ ਡਾਊਨਲੋਡ ਆਧਾਰ ਕਾਰਡ ਜਿੱਥੇ ਲਿਖਿਆ, ਹੁਣ ਇਸ ਚੀਜ਼ ਨੂੰ ਆਪਾਂ ਓਪਨ ਕਰਦੇ ਹਾਂ। ਸੋ ਜੇਕਰ ਆਪਣੇ ਕੋਲ ਆਧਾਰ ਕਾਰਡ ਨੰਬਰ ਹੈਗਾ ਆ, ਇਸ ਜਗ੍ਹਾ ਤੇ ਆਪਾਂ ਆਧਾਰ ਕਾਰਡ ਨੰਬਰ ਭਰਾਂਗੇ। ਆਧਾਰ ਕਾਰਡ ਨੰਬਰ ਭਰ ਕੇ ਨੀਚੇ ਆਪਾਂ ਕੈਪਚਾ ਭਰਾਂਗੇ। ਕੈਪਚਾ ਭਰ ਕੇ ਆਪਾਂ ਸੈਂਡ O T P ਤੇ ਓਕੇ ਕਰਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਆਧਾਰ ਕਾਰਡ ਨੰਬਰ ਭਰ ਦਿੰਨੇ ਹਾਂ ਇੱਥੇ। ਨੀਚੇ ਆਪਾਂ ਕੈਪਚਾ ਭਰਾਂਗੇ। ਇਹ ਸਾਰਾ ਡਾਟਾ ਫਿਲ ਕਰਕੇ ਸੈਂਡ O T P ਤੇ ਓਕੇ ਕਰਾਂਗੇ। ਸੋ O T P mobile number ਤੇ ਜਾਏਗਾ। O T P fill ਕਰਨ ਤੋਂ ਬਾਅਦ ਆਪਣਾ ਆਧਾਰ ਕਾਰਡ ਜਿਹੜਾ ਡਾਊਨਲੋਡ ਹੋ ਕੇ ਆਪਾਂ ਨੂੰ ਮਿਲ ਜਾਏਗਾ। ਸੋ ਜਿਹੜਾ ਦੂਸਰਾ ਤਰੀਕਾ ਹੈ, ਜਿਨ੍ਹਾਂ ਨੇ ਨਵੇਂ ਆਧਾਰ ਕਾਰਡ ਅਪਲਾਈ ਕੀਤੇ ਆ, ਉਹ ਆਧਾਰ ਕਾਰਡ ਕਿਵੇਂ ਡਾਊਨਲੋਡ ਕਰ ਸਕਦੇ ਆ? ਸੋ ਉਹਦੇ ਪ੍ਰੋਸੈਸ ਦੇ ਲਈ ਜਿੱਥੇ ਐਨਰੋਲਮੈਂਟ I D number ਲਿਖਿਆ, ਇਹਨੂੰ ਆਪਾਂ ਓਪਨ ਕਰਾਂਗੇ। ਸੋ ਜਿਹੜਾ ਡੋਟ ਆ, ਐਨਰੋਲਮੈਂਟ I D number ਜਿੱਥੇ ਲਿਖਿਆ ਹੋਇਆ, ਇਸ ਜਗ੍ਹਾ ਤੇ ਆਪਾਂ ਕਲਿੱਕ ਕਰਾਂਗੇ। ਸੋ ਸਭ ਤੋਂ ਪਹਿਲਾਂ ਜਿੱਦਾਂ ਕਿ ਆਧਾਰ ਕਾਰਡ ਸਟੇਟਸ ਚੈੱਕ ਵੇਲੇ ਮੈਂ ਦੱਸਿਆ ਸੀ, ਐਨਰੋਲਮੈਂਟ ਨੰਬਰ ਹੁੰਦਾ ਆ, ਉਹਨੂੰ ਆਪਾਂ ਇੱਥੇ ਫਿਲ ਕਰਾਂਗੇ। ਐਨਰੋਲਮੈਂਟ ਨੰਬਰ ਫਿਲ ਕਰਨ ਤੋਂ ਬਾਅਦ ਨੀਚੇ ਆਪਾਂ ਡੇਟ ਸਿਲੈਕਟ ਕਰਾਂਗੇ, ਜਿਹੜੀ ਕਿ ਆਧਾਰ ਕਾਰਡ ਜਦੋਂ ਅਪਲਾਈ ਕਰਦੇ ਆ, ਉਹ ਰਸੀਦ ਦੇ ਉੱਤੇ ਲਿਖੀ ਹੁੰਦੀ ਆ।
ਸੋ ਸਭ ਤੋਂ ਬਾਅਦ ਆਪਾਂ ਇੱਥੇ ਡੇਟ ਔਰ ਟਾਈਮ ਸਿਲੈਕਟ ਕਰਾਂਗੇ। ਡੇਟ ਸਿਲੈਕਟ ਉੱਪਰ ਕੀਤੀ ਹੋਈ ਆ, ਸੋ ਇੱਥੇ ਆਪਾਂ ਟਾਈਮ ਸਿਲੈਕਟ ਕਰਾਂਗੇ। ਸਿਲੈਕਟ ਕਰਨ ਦੇ ਬਾਅਦ ਸੇਮ ਉਹਦੇ ਕੈਪਚਾ ਭਰ ਕੇ ਸੈਂਡ O T P ਤੇ ਓਕੇ ਕਰਾਂਗੇ। ਸੇਮ ਪ੍ਰੋਸੈਸ, ਸੈਂਡ O T P ਤੇ ਓਕੇ ਕਰਨ ਦੇ ਬਾਅਦ ਜਿਹੜਾ O T P number ਆ, ਉਹ ਆਪਣੇ ਮੋਬਾਈਲ ਤੇ ਚਲੇ ਜਾਏਗਾ। O T P fill ਕਰਨ ਦੇ ਬਾਅਦ ਆਪਣਾ ਜਿਹੜਾ ਆਧਾਰ ਕਾਰਡ ਬਣਿਆ ਹੋਇਆ ਆ, ਉਹ ਡਾਊਨਲੋਡ ਹੋ ਜਾਏਗਾ। ਸੋ ਫਾਈਨਲੀ ਤੁਸੀਂ ਦੇਖ ਲਿਆ ਹੋਣਾ ਆਧਾਰ ਕਾਰਡ ਦਾ ਸਟੇਟਸ ਕਿਵੇਂ ਚੈੱਕ ਕਰਦੇ ਆ ਤੇ ਆਧਾਰ ਕਾਰਡ ਨੂੰ ਘਰ ਬੈਠੇ ਡਾਊਨਲੋਡ ਕਿਵੇਂ ਕਰ ਸਕਦੇ ਆ। ਸੋ ਸਭ ਤੋਂ ਇੰਪੋਰਟੈਂਟ ਗੱਲ ਇਹ ਸੀ, ਜਿੱਦਾਂ ਕਿ ਮੈਨੂੰ ਬਹੁਤ ਜਣਿਆਂ ਦੇ ਮੈਸੇਜ ਆਉਂਦੇ ਸੀ ਕਿ ਸਾਡੇ ਆਧਾਰ ਕਾਰਡ ਗਵਾਚ ਚੁੱਕੇ ਆ, ਉਹਨਾਂ ਦਾ ਨੰਬਰ ਸਾਨੂੰ ਮਿਲ ਨਹੀਂ ਰਿਹਾ। ਸੋ ਉਸ ਬਾਰੇ ਵੀ ਦੱਸ ਦਿੱਤਾ ਆ। ਸੋ ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਬਹੁਤ ਜਲਦ ਹੋਰ ਨਵੀਆਂ ਇਨਫੋਰਮੇਸ਼ਨ ਵੀਡੀਓ ਲੈ ਕੇ। ਧੰਨਵਾਦ ਜੀ, ਜੈ ਹਿੰਦ।